ਤੂੰ ਕਿਹੜੀ ਕਲਾਸ 'ਚ?
ਥਰਡ।
ਥਰਡ 'ਚ। ਨਾਂ ਕੀ ਤੇਰਾ?
ਇਹ ਤੇ ਖਰਾਬ ਆਦਮੀ ਹੈ।
ਹਾਂਜੀ, ਇਹ ਘੱਗਰ ਸਰਾਂ ਦਾ ਮੁੰਡਾ ਹੈ।
ਮੈਂ
ਸਾਹਿਬ ਬਣਿਆ ਇਸ ਪਿੰਡ ਦੇ ਵਿੱਚ ਨਾ, ਸਹੀ ਦੱਸਾਂ ਤਾਂ ਇੱਕੋ ਹੀ ਗੁਰਦੁਆਰਾ ਆ। ਤੇ ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਇੱਕ ਹੋਰ ਨਵੇਂ ਪਿੰਡ ਦੀ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਆ। 12,729 ਪਿੰਡਾਂ ਦੇ ਵਿੱਚੋਂ ਇੱਕ ਹੋਰ ਪਿੰਡ ਹੈ ਭੂਰੀ ਮਾਜਰਾ, ਜਿਹੜਾ ਕਿ Patiala ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ ਤੇ ਤਹਿਸੀਲ ਇਸ ਨੂੰ ਪਿੰਡ ਨੂੰ ਰਾਜਪੁਰਾ ਲੱਗਦੀ ਹੈ। ਤੇ ਇਸ ਪਿੰਡ ਤੋਂ ਜਿਹੜਾ ਰਾਜਪੁਰਾ ਹੈ ਉਹ ਹੈਗਾ ਆ 10 ਕਿਲੋਮੀਟਰ ਦੀ ਦੂਰੀ ਤੇ। ਤੇ ਆਹ ਸਾਹਮਣੇ ਜਿਹੜਾ ਪਿੰਡ ਆ, ਆਹ ਦੇਖ ਲਓ, ਆ ਭੂਰੀ ਮਾਜਰਾ ਤੇ ਨਨਹੇੜਾ ਇੱਧਰ ਪਿੰਡ ਆ, ਇੱਧਰ ਨਨਹੇੜਾ ਪੈ ਜਾਂਦਾ ਪਿੰਡ। ਤੇ ਆ ਇੱਧਰ ਆ ਸਾਹਮਣੇ ਜਿਹੜਾ ਪਿੰਡ ਪੈ ਰਿਹਾ ਇਹ ਹੈਗਾ ਭੂਰੀ ਮਾਜਰਾ। ਤੇ ਚਲੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਤੇ ਪਿੰਡ ਦੀ ਸੈਰ ਕਰਾਉਣੇ ਆ, ਦਿਖਾਉਣੇ ਆ ਤੁਹਾਨੂੰ ਪਿੰਡ ਤੇ ਇੱਥੋਂ ਦੀ ਆਪਾਂ ਜਾਣਕਾਰੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਆਂ। ਸੋ ਹਾਂਜੀ ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ ਭੂਰੀ ਮਾਜਰਾ ਪਿੰਡ ਦੇ ਵਿੱਚ ਤੇ ਮੇਰੇ ਨਾਲ ਇੱਧਰ ਜੋਬਨ। ਜੋਬਨ ਕਿਵੇਂ ਆ?
ਵਧੀਆ ਬਾਈ।
ਤੇ ਆ ਇਹਨਾਂ ਦੀ ਮੋਟਰ, ਇਹਦੇ ਚਾਚੇ ਦੀ ਮੋਟਰ ਆ ਤੇ ਅਸੀਂ ਇੱਥੇ ਆ ਮੋਟਰਸਾਈਕਲ ਲਾਇਆ ਹੈ। ਮੋਟਰਸਾਈਕਲ ਇਹਨਾਂ ਦਾ ਹੀ ਆ, ਮੇਰਾ ਨਹੀਂ ਗਾ। ਤੇ ਆ ਪਿੰਡ ਆ ਬਈ, ਬਹੁਤ ਸੋਹਣਾ ਪਿੰਡ ਬਣਿਆ ਹੋਇਆ ਆ। ਆ ਬਾਪੂ ਜੀ ਵਿਚਾਰੇ ਨੇ, ਵੈਸੇ ਮੈਂ ਸੋਚਿਆ ਸੀ ਬਾਪੂ ਜੀ ਦੇ ਨਾਲ ਵਾਰਤਾਲਾਪ ਕਰਾਂਗਾ ਪਰ ਨਹੀਂ ਹੋ ਸਕੀ। ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਇਸ ਪਿੰਡ ਦੇ ਵਿੱਚ ਨਾ, ਸਹੀ ਦੱਸਾਂ ਤਾਂ ਇੱਕੋ ਹੀ ਗੁਰਦੁਆਰਾ ਆ। ਤੇ ਬਾਕੀ ਤੁਹਾਨੂੰ ਦੱਸਦੇ ਆ ਇੱਥੋਂ ਦੀ ਜਿਹੜੀ ਪੋਪੂਲੇਸ਼ਨ ਹੈਗੀ ਆ, ਮਤਲਬ ਆਬਾਦੀ ਹੈ ਜਿਹੜੀ ਟੋਟਲ ਪਿੰਡ ਦੀ, ਉਹ ਹੈਗੀ ਹੈ 414, ਠੀਕ ਹੈ ਜੀ। ਤੇ ਇੱਥੇ ਹਾਊਸ ਜਿਹੜੇ ਬਣੇ ਹੋਏ ਨੇ ਪਿੰਡ ਦੇ ਵਿੱਚ ਉਹ ਹੈਗੇ ਆ ਸਾਰੇ 82 ਹਾਊਸ ਬਣੇ ਹੋਏ ਨੇ ਪਿੰਡ ਦੇ ਵਿੱਚ, ਕੋਈ ਜ਼ਿਆਦਾ ਨਹੀਂ ਹੈਗੇ। ਹਿਸਾਬ ਲਾ ਲਓ ਕੋਈ 300 ਵੋਟ ਹੋਵੇਗੀ ਇਸ ਪਿੰਡ ਦੀ, ਇੰਨੀ ਜ਼ਿਆਦਾ ਵੋਟ ਹੈ ਨਹੀਂ। ਬਾਕੀ ਯਾਰ ਪਿੰਡ ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ ਯਾਰ, ਕੀ ਗੱਲ ਯਾਰ। ਪਿੱਛੇ ਘੱਗਰ ਸਰਾ ਪਿੰਡ ਵੇਖਿਆ ਸੀ, ਘੱਗਰ ਸਰਾਏ ਜਿਹੜਾ ਪਿੰਡ ਆ ਉਹ ਇਸ ਪਿੰਡ ਤੋਂ ਸਿਰਫ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਆ।
1 ਕਿਲੋਮੀਟਰ
ਇਸ ਪਿੰਡ ਦੇ ਨਾਲ ਇੱਕ ਪਿੰਡ ਹੋਰ ਹੈਗਾ ਅਲੀ ਮਾਜਰਾ, ਉਹ ਨੇੜੇ ਹੀ ਲੱਗਦਾ ਇਸ ਪਿੰਡ ਦੇ। ਦੇਖੋ ਯਾਰ ਸ਼ਹਿਰ ਵਾਲੀ ਫੀਲਿੰਗ ਆ ਰਹੀ ਹੈ ਨਾ, ਪਰ ਪਿੰਡ ਬਹੁਤ ਸੋਹਣਾ ਬਣਿਆ ਹੋਇਆ। ਪਾਰਕ ਵੀ ਹੈਗੀ ਕਿ ਇੱਥੇ?
ਹਾਂ, ਪਿੱਛੇ ਟੈਂਕੀ ਦੇ।
ਹਾਂ, ਪਿੱਛੇ ਪਿੰਡ ਦੀ ਪਾਰਕ ਵੀ ਹੈਗੀ। ਚਲੋ ਆਪਾਂ ਉੱਥੇ ਵੈਸੇ ਲੈ ਕੇ ਚੱਲਦੇ ਹਾਂ, ਤੁਹਾਨੂੰ ਵਿਖਾਉਣੇ ਆ। ਇੱਕ ਉੱਤੋਂ ਸਨਸੈਟ, ਸਨਸੈਟ ਕੀ, ਹੁਣ ਸ਼ਾਮ ਹੋ ਚੱਲੀ ਐ, ਦਿਨ ਢਲੀ ਜਾਣ ਡਿਆ ਤੇ ਸੂਰਜ ਬਹੁਤ ਸੋਹਣਾ ਲੱਗਦਾ ਪਿਆ। ਯਾਰ ਇੱਕ ਨਾ ਪਿੰਡ ਦੀ ਮੈਨੂੰ ਬਹੁਤ ਸੋਹਣੀ ਚੀਜ਼ ਲੱਗੀ ਆ, ਵੇਖੋ ਬੈਠਣ ਲਈ ਬਣਾ ਰੱਖਿਆ ਇਹਨਾਂ ਨੇ ਪਿੰਡ ਦੇ ਵਿੱਚ ਬਾਹਰ, ਫਿਰ ਮਤਲਬ ਬਾਹਰ ਇੱਕ ਆ ਟੋਬਾ ਬਣਿਆ ਹੋਇਆ, ਛੱਪੜ ਹੀ ਕਹਿ ਲਓ ਪਿੰਡ ਦਾ।
ਆ ਤੂੰ ਆਇਆ ਵਿੱਚ ਆਇਆ। ਤੇ ਬੜਾ ਘੈਂਟ ਲੱਗਿਆ ਮੈਨੂੰ ਇਹ ਸੀਨ ਜਾਂ ਸਿਸਟਮ ਜਿਹਾ, ਬੜਾ ਸੋਹਣਾ ਪਿੰਡ ਲੱਗਾ ਯਾਰ ਵੈਸੇ ਮੈਨੂੰ। ਘੱਗਰ ਸਰਾਏ ਪਿੰਡ ਤੇ ਮਰਦਾਪੁਰ ਪਿੰਡ ਨਾਲੋਂ ਆਹ ਪਿੰਡ ਮੈਨੂੰ ਬਹੁਤ ਸੋਹਣਾ ਲੱਗਾ। ਬਾਕੀ ਹਲੇ ਹੋਰ ਪਿੰਡਾਂ 'ਚ ਵੀ ਜਾਣਾ ਆਪਾਂ, ਵੇਖਾਂਗੇ। ਕਾਫੀ ਸੋਹਣੇ ਸੋਹਣੇ ਪਿੰਡ ਪਏ ਯਾਰ, ਕਾਫੀ ਸੋਹਣੇ ਸੋਹਣੇ ਪਿੰਡ ਪਏ ਹੋਏ ਨੇ ਵੀ ਜਿੱਥੇ ਇੱਕ ਤਾਂ ਬੈਗ ਵੀ ਨਾਲ ਚੱਕਣਾ ਪੈਂਦਾ ਪਿਆ। ਉਹ ਸਾਹਮਣੇ ਪਾਰਕ ਆ ਗਈ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਪਾਰਕ। ਉਹ ਸਾਹਮਣੇ ਪਾਰਕ ਆ, ਵੇਖੋ ਆ ਪਾਰਕ। ਯਾਰ ਆਹ ਜਿਹੜੇ ਇਹਨਾਂ ਨੇ ਆਹ ਜਿਹੜੇ ਲੱਗੇ ਹੋਏ ਨਾ ਪੇੜ ਪੌਦੇ ਜੋ ਵੀ ਹੈ, ਮੈਨੂੰ ਇਹਨਾਂ ਬਾਰੇ ਇੰਨੀ ਜਾਣਕਾਰੀ ਨਹੀਂ ਹੈਗੀ। ਤੇ ਇਹਨਾਂ ਕਰਕੇ ਨਾ ਥੋੜ੍ਹਾ ਪਿੰਡ ਦਾ ਇੰਨਾ ਜ਼ਿਆਦਾ ਸੋਹਣਾ ਮਾਹੌਲ ਲੱਗ ਰਿਹਾ ਨਾ। ਇਹ ਗੁਰਦੁਆਰਾ ਸਾਹਿਬ ਹੈ ਪਿੰਡ ਦਾ, ਇੱਕੋ ਹੀ ਇਸ ਪਿੰਡ ਦੇ ਵਿੱਚ ਨਾ ਗੁਰਦੁਆਰਾ ਇੱਕੋ ਹੀ ਹੈ, ਕਿਉਂਕਿ ਇੰਨੀ ਜ਼ਿਆਦਾ ਵੋਟ ਹੈ ਨਹੀਂ ਇਸ ਪਿੰਡ ਦੀ। ਆਹ ਪਾਰਕ ਬਣੀ ਹੋਈ ਹੈ। ਮੈਂ ਵੀਡੀਓ ਬਣਾ ਰਿਹਾ, ਸਾਹਮਣੇ ਬੱਚੇ ਆ ਰਹੇ ਨੇ। ਮੈਂ ਵੀਡੀਓ ਬਣਾ ਰਿਹਾ, ਸਾਹਮਣੇ ਬੱਚੇ ਵੇ ਆ, ਮੇਰੀ ਬਣਾ, ਮੇਰੀ ਬਣਾ। ਹਾਂਜੀ, ਲਓ ਜੀ, ਇਸੇ ਪਿੰਡ ਦੇ? ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ?
ਫਸਟ।
ਫਸਟ 'ਚ। ਤੂੰ ਕਿਹੜੀ ਕਲਾਸ 'ਚ?
ਥਰਡ।
ਥਰਡ 'ਚ। ਨਾਂ ਕੀ ਤੇਰਾ?
ਅਗਮ।
ਏਕਮ। ਤੇਰਾ?
ਗੁਰਪ੍ਰਤਾਪ।
ਗੁਰਪ੍ਰਤਾਪ। Bye.
Bye, see you.
Lahoria vlog channel subscribe ਕਰ ਲਿਓ ਜੀ। ਇਹਨਾਂ ਨੂੰ ਵੀ ਕਹਿ ਤਾ ਆਪਾਂ, Lahoria vlog.
ਫੋਟੋ ਖਿੱਚ ਰਿਹਾ ਤੂੰ ਓਏ?
ਤੁਹਾਡੀ ਵੀ ਕਰ ਲੈਂਦੇ।
ਉਹ ਖਿੱਚ ਕੇ ਦੇਖ ਲੈ।
ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਹੁਤ ਜ਼ਿਆਦੀਆਂ ਖਿੱਚ, ਹੋਰ ਹੀ ਨਾ ਕਿਤੇ ਕੁੜੀਆਂ ਦੀ ਫੋਟੋ ਖਿੱਚ ਕੇ
ਨਹੀਂ ਨਹੀਂ ਬਾਪੂ, ਮੇਰਾ ਚੈਨਲ ਹੈ ਆਪਦਾ, ਮੈਂ ਉਹਦੇ ਤੇ ਐਵੇਂ ਦੀਆਂ ਵੀਡੀਓ ਪਿੰਡਾਂ ਪਿੰਡਾਂ ਦੇ ਵਿੱਚ। ਮੈਂ ਅਬੋਹਰ ਤੋਂ ਰਹਿਣ ਵਾਲਾ ਹਾਂ।
ਹੈਂ?
ਅਬੋਹਰ ਤੋਂ ਰਹਿਣ ਵਾਲਾ ਹਾਂ। ਹਾਂਜੀ।
ਓਏ, ਇਹ ਘੱਗਰ ਸਰਾਂ ਦੇ ਤੇ ਖਰਾਬ ਆਦਮੀ ਹੈ।
ਹਾਂਜੀ, ਇਹ ਘੱਗਰ ਸਰਾਂ ਦਾ ਮੁੰਡਾ ਹੈ।
ਉਹ ਮੈਂ ਜਾਣਦਾ।
ਅੱਛਾ, ਇਸ ਪਿੰਡ ਬਾਰੇ ਮਾੜਾ ਜਿਹਾ ਦੱਸੋ ਮੈਨੂੰ, ਕਦੋਂ ਬਣਿਆ ਸੀ ਇਹ ਪਿੰਡ?
ਹੈਂ?
ਹਾਂਜੀ।
ਪਿੰਡ ਕਦੋਂ ਬਣਿਆ? ਇਹ ਪਾਕਿਸਤਾਨ ਦੇ ਮੁਸਲਮਾਨਾਂ ਨੇ ਬਣਾਇਆ, 47 ਤੋਂ ਬਾਅਦ ਇਹ ਬਣਿਆ ਤੇ 20-25 ਸਾਲ ਹੀ ਹੋ ਗਏ ਨੇ ਪਿੰਡ ਬਣੇ ਨੂੰ।
ਅੱਛਾ ਜੀ।
ਪਹਿਲਾਂ ਤੇ ਕੱਚੇ ਮਕਾਨ ਹੀ ਸੀ।
ਵੋਟ ਕਿੰਨੀ ਇੱਥੋਂ ਦੀ?
ਉਹ ਵੀ 300 ਵੋਟ।
ਤਾਂ 300 ਵੋਟ ਹੈ ਜੀ। ਅੱਛਾ, ਠੀਕ ਹੈ। ਚਲੋ ਬਾਪੂ ਜੀ, ਵਧੀਆ ਲੱਗਾ ਮਿਲ ਕੇ।
ਚਲੋ।
ਸੋ ਵੈਸੇ ਬਾਪੂ ਜੀ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ, ਬਹੁਤ ਚੰਗੇ ਇਨਸਾਨ। ਸੋ ਮਿਲਦੇ ਹਾਂ ਆਪਾਂ ਨਵੀਂ ਇੱਕ ਵੀਡੀਓ ਦੇ ਵਿੱਚ, ਨਵੇਂ ਇੱਕ ਹੋਰ ਪਿੰਡ ਦੇ ਵਿੱਚ। ਅਗਲੇ ਪਿੰਡ ਆਪਾਂ ਅਲੀ ਮਾਜਰਾ ਕੱਢਾਂਗੇ, ਉੱਥੇ ਚੱਲਾਂਗੇ ਆਪਾਂ, ਉਸ ਪਿੰਡ ਦੇ ਬਾਰੇ ਜਾਣਕਾਰੀ ਲਵਾਂਗੇ।
ਤੇ ਜਾਣਕਾਰੀ ਅੱਜ ਦੀ ਇਹ ਛੋਟੀ ਜੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਭੂਰੀ ਮਾਜਰਾ ਪਿੰਡ ਦੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੇ, ਤੇ ਚੈਨਲ ਨੂੰ ਸ਼ੇਅਰ ਜਰੂਰ ਕਰਿਓ ਜੇ, ਕਮੈਂਟਾਂ ਦੇ ਵਿੱਚ ਇਹ ਦੱਸ ਦਿਓ ਜੇ ਕਿੱਦਾਂ ਲੱਗੀ ਵੀਡੀਓ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰ ਦਿਓ ਜੀ ਤੇ ਹੋਰਾਂ ਤੋਂ ਵੀ ਕਰਵਾਇਓ। ਤੇ ਬੜੀ ਮਿਹਰਬਾਨੀ ਵੀਡੀਓ ਦੇਖਣ ਲਈ। Thank you, thank you.
Thank you, thank you.